ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਜੇਕਰ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਛਾ ਪੂਰਕ ਜੁਗਤੀ ਸਾਂਝੀ ਕਰਨ ਜਾ ਰਹੇ ਹਾਂ, ਜਿਸ ਜੁਗਤੀ ਦੇ ਨਾਲ ਸਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਸਕਦੀ ਆ। ਭਾਵੇਂ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਚੱਲ ਰਹੀ ਆ, ਕੋਈ ਪਰੇਸ਼ਾਨੀ ਚੱਲ ਰਹੀ ਆ, ਜਾਂ ਜੇਕਰ ਮਨ ਦੀ ਕੋਈ ਇੱਛਾ ਹੈ ਉਹ ਪੂਰੀ ਨਹੀਂ ਹੋ ਰਹੀ, ਤਾਂ ਆਪਾਂ ਇਸ ਤਰੀਕੇ ਦੇ ਨਾਲ ਇਹ ਜੁਗਤੀ ਅਪਣਾ ਕੇ ਆਪਣੇ guru ਤੋਂ ਉਹ ਚੀਜ਼ ਪ੍ਰਾਪਤ ਕਰ ਸਕਦੇ ਹਾਂ। ਤੇ ਇਹ ਗੱਲ ਮੈਂ ਨਹੀਂ ਕਹਿ ਰਹੀ, ਇਹ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਖੁਦ ਸਾਨੂੰ ਸਮਝਾਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਬਾਣੀ ਪੜ੍ਹੀਏ ਤਾਂ ਗੁਰੂ ਸਾਹਿਬ ਜੀ ਦੀ ਬਾਣੀ ਦਾ ਇੱਕ ਇੱਕ ਸ਼ਬਦ ਗੁਰੂ ਸਾਹਿਬ ਜੀ ਦਾ ਆਪਣਾ ਜੀਵਨ ਹੈ। ਭਾਵ ਕਿ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਕਰਨ ਨੂੰ ਕਿਹਾ ਹੈ ਨਾ, ਉਹ ਸਿਰਫ ਆਪਣੇ ਲਈ ਨਹੀਂ ਆ ਵੀ ਆਪਾਂ ਨੂੰ ਕਹਿ ਦਿੱਤਾ ਵੀ ਤੁਸੀਂ ਏਦਾਂ ਕਰਨਾ ਹੈ, ਏਦਾਂ ਜੀਵਨ ਜਿਉਣਾ ਹੈ। ਗੁਰੂ ਸਾਹਿਬ ਜੀ ਨੇ ਉਹ ਸਾਰੀਆਂ ਚੀਜ਼ਾਂ ਆਪਣੇ ਜੀਵਨ ਦੇ ਵਿੱਚੋਂ ਦੱਸੀਆਂ ਨੇ, ਜੋ ਕੰਮ ਉਹਨਾਂ ਨੇ ਖੁਦ ਕੀਤੇ ਆ, ਭਾਵ ਕਿ ਸਾਡੇ ਲਈ ਪੂਰਨੇ ਪਾਏ ਆ। ਇਸੇ ਕਰਕੇ ਮਹਾਂਪੁਰਖ ਜੀ ਕਹਿੰਦੇ ਵੀ ਆਪਣੇ guru ਪਾਤਸ਼ਾਹ ਜੀ ਦੀ ਇਹ ਗੱਲ ਮੰਨ ਕੇ ਅਸੀਂ ਆਪਣੇ ਗੁਰੂ ਸਾਹਿਬ ਜੀ ਤੋਂ ਜੋ ਚਾਹੀਏ ਪ੍ਰਾਪਤ ਕਰ ਸਕਦੇ ਹਾਂ। ਜੇ ਕਿਸੇ ਨੂੰ ਪੈਸਾ ਚਾਹੀਦਾ ਹੈ, ਉਹ ਵੀ ਇਹ ਜੁਗਤੀ ਅਪਣਾ ਸਕਦਾ ਹੈ। ਜੇ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਰੋਗ, ਕੋਈ ਵੀ ਤਕਲੀਫ ਦਾ, ਕੋਈ ਵੀ ਪਰੇਸ਼ਾਨੀ ਦਾ ਸਮਾਂ ਚੱਲ ਰਿਹਾ ਹੈ, ਉਹ ਵੀ ਇਹ ਜੁਗਤੀ ਅਪਣਾ ਸਕਦਾ ਹੈ, ਉਹਦੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਜੇ ਕਿਸੇ ਨੂੰ ਭਗਤੀ ਦੀ ਦਾਤ ਚਾਹੀਦੀ ਆ, ਤਾਂ ਵੀ ਇਹ ਜੁਗਤੀ ਅਪਣਾ ਕੇ ਭਗਤੀ ਦੀ ਦਾਤ ਮਿਲ ਜਾਵੇਗੀ। ਵੀ ਕਹਿਣ ਦਾ ਮਤਲਬ ਇਹ ਆ ਕਿ ਇਹ ਜੁਗਤੀ ਦੇ ਨਾਲ ਅਸੀਂ ਆਪਣੇ ਗੁਰੂ ਸਾਹਿਬ ਜੀ ਤੋਂ ਜੋ ਚਾਹੀਏ ਪ੍ਰਾਪਤ ਕਰ ਸਕਦੇ ਹਾਂ। ਪਰ ਕਿਵੇਂ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੇ ਜੀਵਨ ਦੇ ਵਿੱਚੋਂ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹ ਸਾਖੀ ਦੇ ਵਿੱਚੋਂ ਹੀ ਸਾਨੂੰ ਉਹ ਜੁਗਤੀ ਮਿਲਣੀ ਆ, ਭਾਵ ਕਿ ਉਸ ਕੰਮ ਬਾਰੇ ਪਤਾ ਲੱਗਣਾ ਹੈ ਜਿਹੜਾ ਕੰਮ ਕਰਕੇ ਅਸੀਂ ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ, ਗੁਰੂ ਸਾਹਿਬ ਜੀ ਦੀ ਬਰਕਤ ਹਾਸਲ ਕਰ ਸਕਦੇ ਹਾਂ। ਇਹ ਸਾਖੀ ਸੁਣ ਕੇ ਹੀ ਸਮਝ ਆਉਣੀ ਆ ਕਿ ਇਸ ਕੰਮ ਦੀ ਗੁਰੂ ਸਾਹਿਬ ਜੀ ਦੀ ਨਜ਼ਰ ਦੇ ਵਿੱਚ ਕਿੰਨੀ ਮਹੱਤਤਾ ਹੈ। ਸੋ ਆਓ ਇਹ ਸਾਖੀ ਸ਼ੁਰੂ ਕਰਦੇ ਹਾਂ। ਆਪ ਜੀ ਇਹ ਸਾਖੀ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ, ਕਿਉਂਕਿ ਇਹਦੇ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਇਹ ਸਾਖੀ ਹੈ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਦੀ, ਜਦੋਂ ਗੁਰੂ ਸਾਹਿਬ ਜੀ ਗੁਰਤਾ ਗੱਦੀ ਤੇ ਵਿਰਾਜਮਾਨ ਸਨ, ਤਾਂ ਕਹਿੰਦੇ ਹਰ ਰੋਜ਼ ਦੂਰੋਂ ਨੇੜਿਓਂ ਸੰਗਤਾਂ ਬੜੇ ਹੀ ਚਾਅ ਦੇ ਨਾਲ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ। ਕਹਿੰਦੇ ਇੱਕ ਵਾਰ ਦੀ ਗੱਲ ਆ ਵੀ ਬਹੁਤ ਦੂਰ ਤੋਂ ਕੁਝ ਸੰਗਤ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੀ। ਕਹਿੰਦੇ ਇਹ ਸੰਗਤਾਂ ਕਾਬੁਲ ਤੋਂ ਚੱਲੀਆਂ ਸਨ। ਕਾਫੀ ਦਿਨ ਹੋ ਗਏ ਸੀ ਇਹਨਾਂ ਨੂੰ ਸਫ਼ਰ ਦੇ ਦੌਰਾਨ।
ਕਿਉਂਕਿ ਸੰਗਤ ਜੀ, ਪਹਿਲੇ ਸਮਿਆਂ ਦੇ ਵਿੱਚ ਆਵਾਜਾਈ ਦੇ ਕੋਈ ਖਾਸ ਸਾਧਨ ਨਹੀਂ ਸੀ ਹੁੰਦੇ। ਕਿਤੇ ਵੀ ਕਿਸੇ ਨੇ ਆਉਣਾ ਜਾਣਾ ਹੁੰਦਾ ਤਾਂ ਪੈਦਲ ਯਾਤਰਾ ਕਰਨੀ ਪੈਂਦੀ ਸੀ। ਨਾ ਹੀ ਰਸਤੇ ਦੇ ਵਿੱਚ ਕੋਈ ਰਹਿਣ ਦੇ ਜਾਂ ਖਾਣ ਪੀਣ ਦੇ ਕੋਈ ਖਾਸ ਪ੍ਰਬੰਧ ਹੁੰਦੇ ਸੀ। ਇਸ ਕਰਕੇ ਜੋ ਵੀ ਦੂਰੋਂ ਸੰਗਤ ਆਉਂਦੀ ਤਾਂ ਜੋ ਉਹ ਘਰ ਤੋਂ ਹੀ ਆਪਣੇ ਨਾਲ ਕੁਝ ਖਾਣ ਪੀਣ ਨੂੰ ਲਿਆਉਂਦੇ ਸੀ, ਉਹ ਹੀ ਥੋੜਾ ਬਹੁਤਾ ਖਾ ਕੇ ਗੁਜ਼ਾਰਾ ਕਰਦੇ ਸਨ। ਪਰ ਸੰਗਤਾਂ ਜਦੋਂ ਵੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ, ਬੜੇ ਹੀ ਚਾਅ ਉਤਸ਼ਾਹ ਦੇ ਵਿੱਚ ਰਸਤੇ ਦੇ ਵਿੱਚ ਪਾਠ ਕਰਦੇ ਆ, ਸ਼ਬਦ ਗਾਇਨ ਕਰਦੇ ਆ, ਕਦ ਗੁਰੂ ਸਾਹਿਬ ਜੀ ਦੇ ਕੋਲ ਪਹੁੰਚ ਜਾਂਦੇ ਪਤਾ ਹੀ ਨਾ ਲੱਗਦਾ। ਕਹਿੰਦੇ ਇਸੇ ਤਰ੍ਹਾਂ ਇਹ ਸੰਗਤ ਵੀ ਬੜੇ ਚਾਅ ਉਤਸ਼ਾਹ ਦੇ ਵਿੱਚ ਗੁਰੂ ਸਾਹਿਬ ਜੀ ਦੇ ਗੁਣਗਾਨ ਕਰਦੀ ਹੋਈ ਜਦੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੀ ਤਾਂ ਇਹਨਾਂ ਨੂੰ ਰਾਤ ਪੈ ਗਈ। ਇਸ ਕਰਕੇ ਸਾਰੀ ਸੰਗਤ ਨੇ ਫੈਸਲਾ ਕੀਤਾ ਵੀ ਹੁਣ ਆਪਾਂ ਆਰਾਮ ਕਰਦੇ ਹਾਂ ਅਤੇ ਸਵੇਰ ਹੁੰਦਿਆਂ ਸਾਰ ਇਸ਼ਨਾਨ ਕਰਕੇ ਨਿਤਨੇਮ ਕਰਕੇ ਫਿਰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਾਂਗੇ। ਕਹਿੰਦੇ ਸੋ ਸੰਗਤਾਂ ਆਪਸ ਦੇ ਵਿੱਚ ਸਲਾਹ ਕਰਕੇ ਜਿੱਥੇ ਰਹਿਣ ਦਾ ਕੋਈ ਪ੍ਰਬੰਧ ਸੀ ਉੱਥੇ ਰੁਕ ਗਈਆਂ। ਤੇ ਕਹਿੰਦੇ ਇੱਧਰ ਮੇਰੇ ਅੰਤਰਜਾਮੀ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜੋ ਕਿ ਅੰਤਰ ਧਿਆਨ ਹੋ ਕੇ ਬੈਠੇ ਸਨ, ਇੱਕਦਮ ਉੱਠੇ ਅਤੇ ਮਾਤਾ ਗੰਗਾ ਜੀ ਨੂੰ ਆਵਾਜ਼ ਲਗਾਈ ਕਿ ਜਲਦੀ ਦੇ ਨਾਲ ਪ੍ਰਸ਼ਾਦੇ ਤਿਆਰ ਕਰੋ। ਕਹਿੰਦੇ ਮਾਤਾ ਜੀ ਨੇ ਪੁੱਛਿਆ ਜੀ ਕੀ ਗੱਲ, ਇੰਨੀ ਰਾਤ ਨੂੰ ਕਿਹਦੇ ਲਈ ਪ੍ਰਸ਼ਾਦੇ ਤਿਆਰ ਕਰਨੇ ਆ, ਕੌਣ ਆ ਰਿਹਾ ਹੈ? ਤੇ ਕਹਿੰਦੇ ਗੁਰੂ ਸਾਹਿਬ ਜੀ ਨੇ ਕਿਹਾ, ਸਾਡੀ ਬਹੁਤ ਪਿਆਰੀ ਸੰਗਤ ਕਈ ਦਿਨਾਂ ਤੋਂ ਸਾਡੇ ਦਰਸ਼ਨਾਂ ਦੇ ਲਈ ਚੱਲੀ ਸੀ ਤੇ ਹੁਣ ਉਹ ਪਹੁੰਚ ਗਏ ਆ, ਆਪਾਂ ਉਹਨਾਂ ਦੇ ਲਈ ਭੋਜਨ ਪ੍ਰਸ਼ਾਦਾ ਲੈ ਕੇ ਜਾਣਾ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਇਹ ਮੌਕਾ ਦਿੱਤਾ ਹੈ ਸੰਗਤ ਦੀ ਸੇਵਾ ਕਰਨ ਦਾ। ਇਹ ਸੰਗਤਾਂ ਨੇ ਪਹਿਲੀ ਵਾਰ ਸਾਡੇ ਦਰਸ਼ਨ ਕਰਨੇ ਆ, ਇਸ ਕਰਕੇ ਅਜੇ ਤੱਕ ਉਹ ਸਾਨੂੰ ਪਹਿਚਾਣਦੀਆਂ ਨਹੀਂ ਆ। ਇਸ ਕਰਕੇ ਤੁਸੀਂ ਜਲਦੀ ਦੇ ਨਾਲ ਭੋਜਨ ਪ੍ਰਸ਼ਾਦਾ ਤਿਆਰ ਕਰੋ, ਆਪਾਂ ਹੱਥੀਂ ਜਾ ਕੇ ਉਹਨਾਂ ਦੀ ਸੇਵਾ ਕਰੀਏ। ਕਹਿੰਦੇ ਮਾਤਾ ਜੀ ਨੇ ਜਲਦੀ ਦੇ ਨਾਲ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਤੇ ਗੁਰੂ ਸਾਹਿਬ ਜੀ ਤੇ ਮਾਤਾ ਜੀ ਭੋਜਨ ਪ੍ਰਸ਼ਾਦਾ ਲੈ ਕੇ ਸੰਗਤਾਂ ਦੇ ਵਿੱਚ ਪਹੁੰਚ ਗਏ। ਕਹਿੰਦੇ ਸੰਗਤਾਂ ਨੂੰ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਭੋਜਨ ਪ੍ਰਸ਼ਾਦਾ ਛਕਾਇਆ। ਕਹਿੰਦੇ ਸੰਗਤਾਂ ਨੇ ਪੁੱਛਿਆ ਕਿ ਭਾਈ ਤੁਸੀਂ ਕੌਣ ਹੋ? ਤਾਂ ਕਹਿੰਦੇ ਗੁਰੂ ਸਾਹਿਬ ਜੀ ਨੇ ਕਿਹਾ, ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਆ, ਗੁਰੂ ਸਾਹਿਬ ਜੀ ਦੇ ਸੇਵਾਦਾਰ ਆ ਤੇ ਗੁਰੂ ਸਾਹਿਬ ਜੀ ਨੇ ਸਾਨੂੰ ਇੱਥੇ ਤੁਹਾਡੀ ਸੇਵਾ ਵਿੱਚ ਭੇਜਿਆ ਏ। ਕਹਿੰਦੇ ਸੰਗਤਾਂ ਮਨ ਹੀ ਮਨ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਨ ਲੱਗੀਆਂ ਅਤੇ ਆਪਸ ਦੇ ਵਿੱਚ ਕਹਿਣ ਲੱਗੇ, ਸਾਡਾ ਗੁਰੂ ਕਿੰਨਾ ਪਿਆਰਾ ਏ, ਸਾਡਾ ਗੁਰੂ ਕਿੰਨਾ ਦਿਆਲੂ ਕਿਰਪਾਲੂ ਹੈ। ਆਪਣੀਆਂ ਸੰਗਤਾਂ ਦਾ ਗੁਰੂ ਸਾਹਿਬ ਜੀ ਨੂੰ ਕਿੰਨਾ ਫਿਕਰ ਹੈ ਕਿ ਆਪਣਾ ਸੇਵਾਦਾਰ ਭੇਜ ਕੇ ਸਾਡੇ ਲਈ ਭੋਜਨ ਪ੍ਰਸ਼ਾਦਾ ਭੇਜਿਆ। ਪਰ ਸੰਗਤਾਂ ਨੂੰ ਇਹ ਨਹੀਂ ਸੀ ਪਤਾ ਵੀ ਸਾਡੇ ਗੁਰੂ ਸਾਹਿਬ ਤਾਂ ਇੰਨੇ ਦਿਆਲੂ ਕਿਰਪਾਲੂ ਨੇ ਕਿ ਉਹ ਖੁਦ ਹੀ ਸੰਗਤਾਂ ਦੀ ਸੇਵਾ ਦੇ ਵਿੱਚ ਪਹੁੰਚ ਗਏ। ਕਹਿੰਦੇ ਇਸ ਤਰ੍ਹਾਂ ਭੋਜਨ ਪ੍ਰਸ਼ਾਦਾ ਛਕਾਉਣ ਤੋਂ ਬਾਅਦ ਜਦੋਂ ਸੰਗਤਾਂ ਆਰਾਮ ਦੇ ਵਿੱਚ ਹੋਈਆਂ ਤਾਂ ਗੁਰੂ ਸਾਹਿਬ ਜੀ ਖੁਦ ਬਜ਼ੁਰਗਾਂ ਦੀਆਂ ਲੱਤਾਂ ਘੁੱਟਣ ਲੱਗੇ। ਮਾਤਾ ਗੰਗਾ ਜੀ ਵੀ। ਕਹਿੰਦੇ ਉਹ ਬਜ਼ੁਰਗ ਕਹਿਣ ਲੱਗੇ ਕਿ ਪੁੱਤਰ, ਤੂੰ ਬੜੀ ਮਨ ਲਾ ਕੇ ਸਾਡੀ ਸੇਵਾ ਕਰ ਰਿਹਾ ਹੈ, ਕੱਲ੍ਹ ਨੂੰ ਅਸੀਂ ਜਦੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਜਾਵਾਂਗੇ ਤਾਂ ਅਸੀਂ ਤੇਰੀ ਤਾਰੀਫ ਕਰਾਂਗੇ, ਦੇਖਣਾ ਗੁਰੂ ਸਾਹਿਬ ਜੀ ਤੈਨੂੰ ਸ਼ਾਬਾਸ਼ੇ ਦੇਣਗੇ। ਕਹਿੰਦੇ ਗੁਰੂ ਸਾਹਿਬ ਜੀ ਬਜ਼ੁਰਗਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਅੰਦਰ ਹੀ ਅੰਦਰ ਬੜੇ ਹੀ ਖੁਸ਼ ਹੋ ਗਏ ਨੇ। ਕਹਿੰਦੇ ਏਦਾਂ ਹੀ ਰਾਤ ਬੀਤ ਗਈ, ਦਿਨ ਚੜ੍ਹਿਆ, ਗੁਰੂ ਸਾਹਿਬ ਜੀ ਨੇ ਸੰਗਤਾਂ ਦੇ ਵਿੱਚ ਬੈਠ ਕੇ ਹੀ ਨਿਤਨੇਮ ਕੀਤਾ। ਕਹਿੰਦੇ ਹੁਣ ਸੰਗਤਾਂ ਕਹਿਣ ਲੱਗੀਆਂ ਵੀ ਚਲੋ ਹੁਣ ਆਪਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਚੱਲਦੇ ਹਾਂ। ਕਹਿੰਦੇ ਗੁਰੂ ਸਾਹਿਬ ਜੀ ਵੀ ਨਾਲ ਨਾਲ ਹੀ ਸੰਗਤਾਂ ਦੇ। ਕਹਿੰਦੇ ਜਦੋਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਤਾਂ ਦਰਬਾਰ ਸਾਹਿਬ ਦੇ ਬਾਹਰ ਸੰਗਤਾਂ ਨੇ ਆਪਣੇ ਜੋੜੇ ਉਤਾਰੇ ਅਤੇ ਸੰਗਤਾਂ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਕਹਿਣ ਲੱਗੇ ਵੀ ਇੱਕ ਜਾਣਾ ਆਪਣੇ ਜੋੜਿਆਂ ਦੀ ਰਾਖੀ ਬੈਠ ਜਾਓ, ਕਿਤੇ ਕੋਈ ਜੋੜੇ ਚੁੱਕ ਕੇ ਨਾ ਲੈ ਜਾਵੇ। ਪਰ ਕਹਿੰਦੇ ਸੰਗਤ ਦੇ ਵਿੱਚੋਂ ਕੋਈ ਵੀ ਤਿਆਰ ਨਹੀਂ ਸੀ ਜੋੜਿਆਂ ਦੀ ਰਾਖੀ ਬੈਠਣ ਦੇ ਲਈ, ਕਿਉਂਕਿ ਸਾਰਿਆਂ ਦੇ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਬੜਾ ਚਾਅ ਸੀ। ਸਾਰੇ ਕਹਿ ਰਹੇ ਸੀ ਵੀ ਅਸੀਂ ਵੀ ਘਰੋਂ ਦਰਸ਼ਨ ਕਰਨ ਦੇ ਲਈ ਆਏ ਆ ਅਤੇ ਅਸੀਂ ਤਾਂ ਰਾਤ ਮਸਾਂ ਕੱਢੀ ਆ, ਹੁਣ ਅਸੀਂ ਵੀ ਜਲਦੀ ਦੇ ਨਾਲ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਆ। ਪਰ ਭੋਲੀਆਂ ਸੰਗਤਾਂ ਨੂੰ ਇਹ ਨਹੀਂ ਸੀ ਪਤਾ ਵੀ ਗੁਰੂ ਸਾਹਿਬ ਜੀ ਤਾਂ ਰਾਤ ਦੇ ਹੀ ਤੁਹਾਡੇ ਵਿੱਚ ਨੇ। ਸੋ ਕਹਿੰਦੇ ਜਦੋਂ ਕੋਈ ਵੀ ਰਾਜੀ ਨਾ ਹੋਇਆ ਤਾਂ ਸੰਗਤਾਂ ਨੇ ਆਪਸ ਦੇ ਵਿੱਚ ਹੀ ਫੈਸਲਾ ਕੀਤਾ ਵੀ ਜੋ ਸੇਵਾਦਾਰ ਰਾਤ ਦਾ ਆਪਣੀ ਸੇਵਾ ਕਰ ਰਿਹਾ ਹੈ, ਕਿਉਂ ਨਾ ਆਪਾਂ ਇਹਨਾਂ ਨੂੰ ਹੀ ਜੋੜਿਆਂ ਦੀ ਰਾਖੀ ਬਿਠਾ ਦਈਏ। ਤਾਂ ਕਹਿੰਦੇ ਸੰਗਤ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਵੀ ਤੁਸੀਂ ਸਾਡੇ ਜੋੜਿਆਂ ਦੀ ਰਾਖੀ ਬੈਠ ਜਾਓ। ਤੇ ਕਹਿੰਦੇ ਇੱਧਰ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੇ ਤਾਂ ਝੱਟ ਹੀ ਹਾਮੀ ਭਰ ਦਿੱਤੀ, ਕਿਉਂਕਿ ਸੰਗਤ ਨੇ ਖੁਦ ਹੁਕਮ ਕੀਤਾ, ਖੁਦ ਸੇਵਾ ਦਿੱਤੀ। ਕਹਿੰਦੇ ਗੁਰੂ ਸਾਹਿਬ ਜੀ ਸਾਰੀ ਸੰਗਤ ਦੀ ਜੋੜਿਆਂ ਦੀ ਰਾਖੀ ਬੈਠ ਗਏ ਤੇ ਗੁਰੂ ਸਾਹਿਬ ਜੀ ਦੀਆਂ ਪਿਆਰੀਆਂ ਭੋਲੀਆਂ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਗਈਆਂ। ਕਹਿੰਦੇ ਜਾ ਕੇ ਦੇਖਿਆ ਵੀ ਅਜੇ ਤੱਕ ਗੁਰੂ ਸਾਹਿਬ ਜੀ ਨਹੀਂ ਆਏ। ਸਾਰੀਆਂ ਸੰਗਤਾਂ ਆਪਸ ਦੇ ਵਿੱਚ ਗੱਲਾਂ ਕਰਨ ਲੱਗੀਆਂ ਵੀ ਅੱਗੇ ਤਾਂ ਗੁਰੂ ਸਾਹਿਬ ਜੀ ਇਸ ਵੇਲੇ ਨੂੰ ਆ ਜਾਂਦੇ ਨੇ, ਅੱਜ ਪਤਾ ਨਹੀਂ ਕਿਉਂ ਨਹੀਂ ਆਏ। ਕਹਿੰਦੇ ਜਦੋਂ ਕਿਸੇ ਨੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਪੁੱਛਿਆ, ਬਾਬਾ ਜੀ ਅੰਤਰ ਧਿਆਨ ਹੋ ਕੇ ਬੈਠੇ ਸਨ, ਤਾਂ ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਵੀ ਭੋਲਿਓ, ਜਿਨ੍ਹਾਂ ਦੇ ਦਰਸ਼ਨ ਕਰਨ ਦੇ ਲਈ ਤੁਸੀਂ ਆਏ ਹੋ ਉਹਨਾਂ ਨੂੰ ਤਾਂ ਆਪਣੇ ਜੋੜਿਆਂ ਦੀ ਰਾਖੀ ਤੁਸੀਂ ਬਾਹਰ ਬਿਠਾ ਆਏ, ਹੁਣ ਜਿੰਨੀ ਦੇਰ ਜਾ ਕੇ ਤੁਸੀਂ ਉਹਨਾਂ ਨੂੰ ਉੱਥੇ ਬੇਨਤੀ ਨਹੀਂ ਕਰਦੇ ਉਨੀ ਦੇਰ ਤੱਕ ਉਹਨਾਂ ਨੇ ਉੱਥੋਂ ਨਹੀਂ ਉੱਠਣਾ। ਕਹਿੰਦੇ ਜਦੋਂ ਸੰਗਤਾਂ ਨੂੰ ਪਤਾ ਲੱਗਿਆ ਕਿ ਉਹ ਗੁਰੂ ਸਾਹਿਬ ਜੀ ਆਪ ਸਨ ਜੋ ਰਾਤ ਦੇ ਹੀ ਸਾਡੀ ਸੇਵਾ ਵਿੱਚ ਲੱਗੇ ਨੇ, ਕਹਿੰਦੇ ਸੰਗਤਾਂ ਗੁਰੂ ਸਾਹਿਬ ਜੀ ਵੱਲ ਭੱਜੀਆਂ, ਜਾ ਕੇ ਮਾਫੀ ਮੰਗੀ ਕਿ ਗੁਰੂ ਸਾਹਿਬ ਜੀ ਸਾਨੂੰ ਮਾਫ ਕਰ ਦਿਓ, ਸਾਨੂੰ ਨਹੀਂ ਸੀ ਪਤਾ ਕਿ ਦੀਨ ਦਿਆਲੂ ਤੁਸੀਂ ਖੁਦ ਆਪ ਹੋ।
ਅਸੀਂ ਤਾਂ ਤੁਹਾਨੂੰ guru ਦਾ ਸੇਵਾਦਾਰ ਸਮਝ ਕੇ ਪਤਾ ਨਹੀਂ ਕਿਹੜੇ ਕਿਹੜੇ ਕੰਮ ਕਰਵਾ ਬੈਠੇ। ਪਰ ਕਹਿੰਦੇ ਗੁਰੂ ਸਾਹਿਬ ਜੀ ਉਹਨਾਂ ਨੂੰ ਕਹਿ ਰਹੇ ਸੀ ਕਿ ਨਾ, ਮਾਫੀ ਨਾ ਮੰਗੋ, ਉਹ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਤਰਸ ਕੀਤਾ ਹੈ ਕਿ ਆਪਣੇ ਘਰ ਦੀ ਪਿਆਰੀ ਸੰਗਤ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਸੋ ਸੰਗਤ ਜੀ, ਇਸ sakhi ਤੋਂ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਜੀ ਦੀ ਨਜ਼ਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਸੰਗਤਾਂ ਦੀ ਸੇਵਾ ਦੀ ਕਿੰਨੀ ਮਹੱਤਤਾ ਹੈ। ਗੁਰੂ ਸਾਹਿਬ ਜੀ ਖੁਦ ਸੰਗਤ ਦੀ ਸੇਵਾ ਆਪਣੇ ਹੱਥੀਂ ਕਰ ਰਹੇ ਨੇ। ਸੋ ਆਪਣੀ ਵੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਪਰੇਸ਼ਾਨੀ ਆਉਂਦੀ ਆ ਤਾਂ ਏਦਾਂ ਹੀ ਕਿਤੇ ਵੀ ਸੱਜੇ ਖੱਬੇ ਜਾਣ ਦੀ ਲੋੜ ਨਹੀਂ ਆ। ਗੁਰੂ ਸਾਹਿਬ ਜੀ ਨੇ ਤਾਂ ਸਾਨੂੰ ਆਪ ਜੁਗਤੀ ਦੱਸ ਦਿੱਤੀ ਕਿ guru ਦੀ ਸੇਵਾ ਕਰਕੇ ਕੀ ਨਹੀਂ ਮਿਲ ਸਕਦਾ, ਭਾਵ ਕਿ ਸਭ ਕੁਝ ਮਿਲ ਸਕਦਾ ਏ। ਤੋ ਜ਼ਿੰਦਗੀ ਦੇ ਵਿੱਚ ਜਦੋਂ ਵੀ ਕਿਤੇ ਏਦਾਂ ਦਾ ਸਮਾਂ ਬਣ ਜਾਵੇ ਵੀ ਜਿੱਥੇ ਕੁਝ ਵੀ ਸਮਝ ਨਹੀਂ ਆ ਰਿਹਾ ਜਾਂ ਕੋਈ ਦਾਤ ਕੋਈ ਚੀਜ਼ ਚਾਹੀਦੀ ਆ, ਤਾਂ ਹੋਰ ਕਿਸੇ ਤੋਂ ਮੰਗਣ ਦੀ ਲੋੜ ਨਹੀਂ, ਬਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਸੰਗਤ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ, ਗੁਰਬਾਣੀ ਦਾ ਪਾਠ ਕਰਕੇ ਗੁਰੂ ਸਾਹਿਬ ਜੀ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ। ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਆਪਣੇ ਸੱਚੇ ਸੇਵਾਦਾਰਾਂ ਤੇ ਨਿਹਾਲ ਨੇ। ਪਰ ਸੰਗਤ ਜੀ, ਸੇਵਾ ਕਰਨੀ ਕਿੰਜ ਆ, ਉਹ ਜਾਚ ਸਾਨੂੰ ਆ ਜਾਵੇ। ਇੱਕ ਸੇਵਾ ਹੁੰਦੀ ਆ ਵਿਖਾਵੇ ਦੀ ਤੇ ਇੱਕ ਸੇਵਾ ਏ ਗੁਪਤ ਰੂਪ ਦੇ ਵਿੱਚ। ਕੁਝ ਲੋਕ ਬੜੀ ਸਖਤ ਕਮਾਈ ਕਰਕੇ, ਨੇਕ ਕਮਾਈ ਕਰਕੇ ਮਨ ਦੇ ਵਿੱਚ ਆਪਣੀ ਕੀਤੀ ਹੋਈ ਕਮਾਈ ਦਾ ਹੰਕਾਰ ਕਰ ਬੈਠਦੇ ਆ ਵੀ ਮੈਂ ਤਾਂ ਰੋਜ਼ ਅੰਮ੍ਰਿਤ ਵੇਲੇ ਉੱਠਦਾ ਹਾਂ, ਇੰਨੇ ਵਜੇ ਮੈਂ ਗੁਰੂ ਘਰੇ ਆ ਜਾਂਦਾ ਹਾਂ, ਆ ਕੇ ਮੈਂ ਪ੍ਰਕਾਸ਼ ਕਰਵਾਉਣਾ ਹਾਂ, ਮੈਂ ਆ ਕੇ ਸੰਗਤ ਦੀ ਸੇਵਾ ਕਰਦਾ ਹਾਂ। ਮਤਲਬ ਜਿੱਥੇ ਮੈਂ ਆ ਗਈ ਉੱਥੇ ਤੂੰ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਇਹ ਮੈਂ ਨੂੰ ਕਦੇ ਨਹੀਂ ਆਉਣ ਦੇਣਾ। ਜਦੋਂ ਵੀ ਕੋਈ ਸੇਵਾ ਮਿਲਦੀ ਹੈ ਨਾ, ਹੱਸ ਕੇ ਕਰੋ ਤੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਕੇ ਕਰੋ। ਜਿਹੜੀ ਸੇਵਾ ਕੋਈ ਆਵਾਜ਼ ਮਾਰ ਕੇ ਦੇਵੇ ਜਾਂ ਫਲਾਣਾ ਕੰਮ ਕਰੋ, ਉਹਨੂੰ ਤਾਂ ਜ਼ਰੂਰ ਹੀ ਗੁਰੂ ਗੁਰੂ ਕਰਦਿਆਂ ਕਰੋ। ਉੱਥੇ ਸਮਝਿਆ ਕਰੋ ਵੀ ਗੁਰੂ ਸਾਹਿਬ ਜੀ ਆਪ ਮੈਨੂੰ ਕੁਝ ਦੇਣਾ ਚਾਹ ਰਹੇ ਨੇ, ਤਾਂ ਹੀ ਇਹ ਸੇਵਾ ਮਿਲੀ ਆ। ਕੋਈ ਵਾਰ ਸਾਨੂੰ ਕੋਈ ਆਂਢੋ ਗੁਆਂਢੋ ਆਵਾਜ਼ ਮਾਰਦਾ ਵੀ ਆ ਜਾਓ ਗੁਰੂ ਘਰੇ ਚੱਲੀਏ, ਸੇਵਾ ਕਰਕੇ ਆਈਏ ਜਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਆਈਏ, ਤਾਂ ਕਦੇ ਵੀ ਮਨਾ ਨਹੀਂ ਕਰਨਾ ਚਾਹੀਦਾ। ਤੁਰੰਤ ਹੀ ਗੁਰੂ ਘਰੇ ਜਾਓ, ਜਾ ਕੇ ਸੇਵਾ ਕਰੋ। ਸੋ ਮੁੱਕਦੀ ਗੱਲ ਇਹ ਆ ਵੀ guru ਦੀ ਸੇਵਾ ਕਰਕੇ, guru ਦੀ ਸੰਗਤ ਦੀ ਸੇਵਾ ਕਰਕੇ ਅਸੀਂ ਸਭ ਕੁਝ ਹਾਸਲ ਕਰ ਸਕਦੇ ਹਾਂ। ਬਸ ਸਾਨੂੰ ਸੇਵਾ ਕਰਨੀ ਆ ਜਾਵੇ। ਕਦੇ ਵੀ ਸੇਵਾ ਦਾ ਮਾਣ ਹੰਕਾਰ ਨਹੀਂ ਕਰਨਾ, ਕਦੇ ਵੀ ਕੀਤੀ ਹੋਈ ਸੇਵਾ ਦਾ ਵਿਖਾਵਾ ਨਹੀਂ ਕਰਨਾ। ਮਹਾਂਪੁਰਖ ਜੀ ਕਹਿੰਦੇ ਗੁਰੂ ਘਰ ਦੇ ਵਿੱਚ ਕੀਤੀ ਹੋਈ ਸੇਵਾ ਸਾਡੇ ਭਾਗ, ਸਾਡੇ ਲੇਖ ਬਦਲ ਸਕਦੀ ਹੈ। ਗੁਰੂ ਘਰੇ ਜਾ ਕੇ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਿੰਨੇ ਆ ਨਾ, ਉਹਦੇ ਬਦਲੇ ਵੀ ਗੁਰੂ ਸਾਹਿਬ ਜੀ ਸਾਡੀ ਝੋਲੀ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਦਾਤਾਂ ਪਾ ਕੇ ਭੇਜਦੇ ਆ। ਇਸ ਕਰਕੇ ਜਦੋਂ ਵੀ ਗੁਰੂ ਘਰੇ ਜਾਣਾ ਹੈ ਨਾ, ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਜ਼ਰੂਰ ਕਰਨੀ ਚਾਹੀਦੀ ਆ। ਭਾਵੇਂ ਤੁਸੀਂ ਸੰਗਤ ਦੇ ਜੂਠੇ ਬਰਤਨਾਂ ਦੀ ਸੇਵਾ ਕਰ ਲਓ, ਭਾਵੇਂ ਸੰਗਤ ਦੇ ਜੋੜੇ ਝਾੜਨ ਦੀ ਸੇਵਾ ਕਰ ਲਓ, ਭਾਵੇਂ ਗੁਰੂ ਘਰ ਦੇ ਵਿੱਚ ਝਾੜੂ ਬੋਕਰ ਲਾਉਣ ਦੀ ਸੇਵਾ ਕਰ ਲਓ, ਭਾਵੇਂ ਲੰਗਰਾਂ ਦੇ ਵਿੱਚ ਸੇਵਾ ਕਰ ਲਓ, ਮਤਲਬ ਜੋ ਸੇਵਾ ਕਰਨੀ ਆ ਮਨ ਲਾ ਕੇ ਕਰਨੀ ਆ। ਤੇ ਮਹਾਂਪੁਰਖ ਜੀ ਇੱਥੇ ਇੱਕ ਜੁਗਤੀ ਹੋਰ ਸਮਝਾਉਂਦੇ ਆ। ਮਹਾਂਪੁਰਖ ਜੀ ਕਹਿੰਦੇ ਜੇਕਰ ਸੇਵਾ ਕਰਦਿਆਂ ਹੋਇਆਂ ਨਾਲ ਨਾਲ ਇਸ ਪੰਕਤੀ ਦਾ ਜਾਪ ਕਰ ਲਓ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਵੇ ਸੋ ਪਾਵੇ। ਫਿਰ ਦੇਖਿਓ ਕਿਸ ਤਰ੍ਹਾਂ ਕਿਰਪਾ ਹੁੰਦੀ, ਕਿਉਂਕਿ ਸੰਗਤ ਜੀ ਸੱਚ ਆ, ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਬਸ ਸਾਨੂੰ ਮੰਗਣਾ ਨਹੀਂ ਆਉਂਦਾ। ਤਾਂ ਬਸ ਅੱਜ ਤੋਂ ਇਹ ਗੱਲ ਪੱਲੇ ਬੰਨ੍ਹ ਲਓ ਵੀ ਜੋ ਚਾਹੀਦਾ ਹੈ, ਭਾਵੇਂ ਪੈਸਾ ਚਾਹੀਦਾ ਹੈ, ਭਾਵੇਂ ਕਿਸੇ ਦੁੱਖ ਰੋਗ ਤਕਲੀਫ ਤੋਂ ਛੁਟਕਾਰਾ ਚਾਹੀਦਾ ਹੈ, ਭਗਤੀ ਚਾਹੀਦੀ ਆ, ਕਿਸੇ ਗੁਨਾਹ ਦੀ ਮਾਫੀ ਚਾਹੀਦੀ ਆ, ਜੋ ਚਾਹੀਦਾ ਹੈ ਆਪਣੇ guru ਤੋਂ ਮੰਗਣਾ ਹੈ ਅਤੇ ਗੁਰੂ ਸਾਹਿਬ ਜੀ ਨੇ ਹੀ ਇਹ ਸਭ ਚੀਜ਼ਾਂ ਸਾਨੂੰ ਦੇਣੀਆਂ ਨੇ, ਉਹਨਾਂ ਦੇ ਹੱਥ ਵਿੱਚ ਹੀ ਇਹ ਪਾਵਰ ਆ। ਪਰ ਮੰਗਣਾ ਕਿੰਜ ਆ? ਸੰਗਤ ਦੀ ਸੇਵਾ ਕਰਕੇ ਤੇ ਗੁਰੂ ਸਾਹਿਬ ਜੀ ਦੀ ਮਿੱਠੀ ਨਿੱਘੀ ਬਾਣੀ ਦਾ ਪਾਠ ਕਰਕੇ। ਘਰ ਦਾ ਕੋਈ ਇੱਕ ਜੀਅ ਹੀ ਨੇਮ ਬਣਾ ਲਵੇ ਤੇ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੇ, guru ਘਰੇ ਜਾ ਕੇ ਸੇਵਾ ਕਰੇ। ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਕਿਸੇ ਇੱਕ ਮਨੁੱਖ ਦੀ ਸੱਚੇ ਮਨ ਦੇ ਨਾਲ ਕੀਤੀ ਹੋਈ ਭਗਤੀ, ਸੱਚੇ ਮਨ ਦੇ ਨਾਲ ਕੀਤੀ ਹੋਈ ਸੇਵਾ ਕਈ ਪੀੜ੍ਹੀਆਂ ਨੂੰ ਤਾਰ ਦਿੰਦੀ ਆ। ਪੀੜ੍ਹੀ ਦਰ ਪੀੜ੍ਹੀ ਉਹ ਭਗਤੀ ਦਾ ਫਲ, ਉਹ ਸੇਵਾ ਦਾ ਫਲ ਮਨੁੱਖ ਨੂੰ ਮਿਲਦਾ ਏ। ਪਰ ਜੋ ਮਾਵਾਂ ਆਪਣੇ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਚਿੰਤਾ ਕਰਦੀਆਂ ਨੇ ਨਾ, ਉਹ ਮਾਵਾਂ ਚਿੰਤਾ ਕਰਨ ਦੀ ਬਜਾਏ ਭਗਤੀ ਕਰੋ, ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਗੁਰਬਾਣੀ ਦਾ ਪਾਠ ਕਰੋ। ਭਾਵੇਂ ਤੁਸੀਂ ਇੱਕ ਪਾਠ japji sahib ਜੀ ਦਾ ਰੋਜ਼ਾਨਾ ਨੇਮ ਦੇ ਨਾਲ ਕਰਨਾ ਸ਼ੁਰੂ ਕਰ ਦਿਓ ਅਤੇ ਹਰ ਰੋਜ਼ ਨੇਮ ਦੇ ਨਾਲ ਹੀ guru ਘਰੇ ਜਾ ਕੇ ਸੇਵਾ ਕਰੋ, ਫਿਰ ਦੇਖਿਓ ਗੁਰੂ ਸਾਹਿਬ ਜੀ ਦੀ ਕਿੰਜ ਕਿਰਪਾ ਹੁੰਦੀ। ਜੋ ਵੀ ਆਪਣੇ ਗੁਰੂ ਸਾਹਿਬ ਜੀ ਤੋਂ ਮੰਗੋਗੇ ਨਾ, ਸਭ ਕੁਝ ਗੁਰੂ ਸਾਹਿਬ ਜੀ ਦੇ ਦੇਣਗੇ। ਬਸ ਇੱਕੋ ਚੀਜ਼ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੋਂ ਨਹੀਂ ਮਿਲਦੀ, ਉਹ ਹੈ ਕਿਸੇ ਦੇ ਲਈ ਮਾੜਾ। ਜੇ ਕਿਸੇ ਦੇ ਮਾੜੇ ਦੇ ਲਈ ਅਰਦਾਸ ਬੇਨਤੀ ਕੀਤੀ, ਫਿਰ ਗੁਰੂ ਸਾਹਿਬ ਜੀ ਨੇ ਉਹ ਅਰਦਾਸ ਬੇਨਤੀ ਕਦੇ ਵੀ ਪੂਰੀ ਨਹੀਂ ਕਰਨੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕੋਈ ਵੀ ਅਰਦਾਸ ਬੇਨਤੀ ਪੂਰੀ ਕਰਵਾਉਣੀ ਹੈ ਨਾ, ਪਹਿਲਾਂ ਸਰਬੱਤ ਦਾ ਭਲਾ ਮੰਗਣਾ ਪੈਂਦਾ ਹੈ। ਸਿੱਖ ਦੀ ਅਰਦਾਸ ਬੇਨਤੀ ਉਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਕੋਈ ਨਹੀਂ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਇਹ ਸਿਰਫ ਰਸਨਾ ਦੇ ਨਾਲ ਕਹਿਣ ਦੇ ਨਾਲ ਗੱਲ ਨਹੀਂ ਬਣਨੀ। ਜਦੋਂ ਸਾਡੇ ਮਨ ਦੇ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਆਵੇਗੀ ਨਾ, ਉਦੋਂ ਸਾਡਾ ਭਲਾ ਹੋਣਾ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਔਰ ਜੇਕਰ ਗੁਰੂ ਇਤਿਹਾਸ ਦੀ ਇਹ sakhi ਸੁਣਾਉਂਦਿਆਂ ਜਾਂ ਗੁਰੂ ਸਾਹਿਬ ਜੀ ਦੀ ਸਿਫਤ ਦੇ ਵਿੱਚ ਕੋਈ ਵੀ ਗਲਤੀ ਹੋ ਗਈ ਹੋਵੇ, ਕੋਈ ਵੀ ਕਮੀ ਰਹਿ ਗਈ ਹੋਵੇ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਬਖਸ਼ਣਹਾਰ ਹੋ। ਗੁਰੂ ਸਾਹਿਬ ਜੀ ਦੀ ਪਿਆਰੀ ਸਾਹਿਬ ਸੰਗਤ ਜੀ, ਤੁਸੀਂ ਬਖਸ਼ਣਹਾਰ ਹੋ, ਬਖਸ਼ ਦੇਣਾ।